ਇੰਨੀ ਇੰਸਪੀਰੇਸ਼ਨ ਕਿੱਥੋਂ ਆਉਂਦੀ? ਇੰਸਪੀਰੇਸ਼ਨ ਇੰਸਪੀਰੇਸ਼ਨ ਪਤਾ ਕਿੱਥੋਂ ਮਿਲਦੀ ਹੈ? ਜਦੋਂ ਤੁਹਾਨੂੰ ਜਨਤਾ ਐ ਜੇ ਸੋਚ ਰਹੀ ਹੁੰਦੀ ਹੈ ਵੀ ਇਹਨਾਂ ਨੇ ਕੁਝ ਨਹੀਂ ਕਰਨਾ ਜਾਂ ਇਹਨਾਂ ਕੁਝ ਨਹੀਂ ਹੋਣਾ, ਹੁਣ ਓਵਰ ਹੋ ਗਿਆ, ਬਸ ਖਤਮ ਹੋ ਗਿਆ। ਜਿੱਤਣ ਦਾ ਨਜ਼ਾਰਾ ਉਦੋਂ ਆਉਂਦਾ ਹੁੰਦਾ ਜਦੋਂ ਸਾਰੇ ਦੁਨੀਆ ਚਾਹੁੰਦੀ ਹੋਵੇ ਤੁਸੀਂ ਹਾਰੋ। ਬਸ ਇਹੀ ਇੰਸਪੀਰੇਸ਼ਨ ਹੈ ਤੁਹਾਡੀ।
eighty day challenge ਦਾ ਡੇ ਨੰਬਰ ਪੰਜ। ਅੱਜ ਮੌਸਮ ਥੋੜ੍ਹਾ ਠੀਕ ਹੈ, ਗਰਮੀ ਤਾਂ ਹੈਗੀ ਹੈ ਪਰ ਕੱਲ੍ਹ ਨਾਲੋਂ ਥੋੜ੍ਹਾ ਫਰਕ ਹੈਗਾ। ਅੱਜ ਕੋਸ਼ਿਸ਼ ਕਰਾਂਗੇ ਕਿ ਰਨਿੰਗ ਕਰਨ ਤੋਂ ਬਾਅਦ ਟਰੈਕ ਵਰਕਆਊਟ ਘਟਾ ਕੇ ਜਾਂ ਫਿਰ ਟਰੈਕ ਵਰਕਆਊਟ ਵਰਕਆਊਟ ਨਾ ਹੀ ਲਾ ਕੇ ਤੇ ਜਿਮ ਵਾਲੀ ਸ਼ਾਇਦ ਸਾਈਡ ਜਾਈਏ, ਕਿਉਂਕਿ ਜਿਮ ਵਾਲਾ ਟਾਈਮ ਹੋ ਗਿਆ ਲਾਈ ਨਹੀਂ ਗੀ। ਮਿਕਸ ਲਾ ਲਾਂਗੇ ਜਾਂ ਫਿਰ ਸਟਰੈਂਥ ਵਾਸਤੇ ਕੁਛ ਲਾ ਲਾਂਗੇ ਵੀ ਰੈਪ ਘੱਟ ਤੇ ਵੇਟ ਜ਼ਿਆਦਾ। ਬਾਕੀ ਵੇਖਦੇ ਹਾਂ, ਹਜੇ ਮੇਰੇ ਨਾਲ ਤਾਂ ਕੋਈ ਆਇਆ ਵੀ ਹੈ ਨੀਗਾ, ਇਕੱਲਾ ਹੀ ਆ। ਲਾਉਂਦੇ ਹਾਂ ਜਦੋਂ ਤੱਕ ਰਨਿੰਗ ਵਗੈਰਾ ਲਾਊਂਗਾ, ਉਦੋਂ ਤੱਕ ਇੱਕ ਅੱਧਾ ਬੰਦਾ ਵੀ ਆ ਗਿਆ ਤਾਂ ਫਿਰ ਕੰਮ ਚੱਲ ਜੂਗਾ। ਚਲੋ ਮਿਲਦੇ ਹਾਂ ਰਨਿੰਗ ਤੋਂ ਬਾਅਦ। ਲਾਸਟ ਕਿਲੋਮੀਟਰ ਲੱਗਾ ਨਹੀਂ ਰਨਿੰਗ, ਪਤਾ ਨਹੀਂ ਸਿਰ ਜਿਹਾ ਭਾਰਾ ਹੋ ਗਿਆ ਸੀਗਾ ਉਸਦੇ, ਉਹਨੂੰ ਛੱਡ ਕੇ ਫਿਰ ਡੇਢ ਕਿਲੋਮੀਟਰ ਵੈਸੇ ਵੋਕ ਕਰ ਲਈ ਨੋਰਮਲ। ਤੇ ਹੁਣ ਜਿਮ 'ਚ ਜਾਂਦੇ ਹਾਂ, ਥੋੜ੍ਹੀ ਮੋਟੀ ਵੇਖਦੇ ਹਾਂ ਵੀ ਕਿਵੇਂ ਕਰਨਾ ਕੀ ਕਰਨਾ, ਜਾਂ ਫਿਰ ਸਟਰੈਂਥ ਲਾਵਾਂਗੇ, ਨਹੀਂ ਤਾਂ ਉਹੀ ਮਿਕਸ ਜਿਹੀ ਐਕਸਰਸਾਈਜ਼ ਲਾ ਲਾਂਗੇ। ਬੰਦੇ ਤਾਂ ਪੂਰੇ ਹੋ ਗਏ, ਇੱਕ ਆ ਤੁਰਿਆ ਫਿਰਦਾ, ਤਿੰਨ ਪਿੱਛੇ ਤੁਰੇ ਫਿਰਦੇ ਆ। ਚਲੋ ਵੇਖਦੇ ਹਾਂ, ਗਰਮੀ ਫੇਰ ਵੱਧ ਗਈ ਅੱਜ। ਰਨਿੰਗ ਤੇ ਐਕਸਰਸਾਈਜ਼ ਪੂਰੀ ਹੋ ਗਈ ਅੱਜ। ਅੱਜ ਜਿਮ ਦੀ ਐਕਸਰਸਾਈਜ਼ ਜ਼ਿਆਦਾ ਲਾਈ ਸੀ, ਟਰੈਕ ਵਰਕਆਊਟ ਲਾਇਆ ਨੀਗਾ। ਕਾਰਨ ਇਹ ਸੀਗਾ ਕਿ ਅੱਜ ਵੈਸੇ ਪਹਿਲੇ ਗਰਮੀ ਘੱਟ ਸੀ, ਫਿਰ ਬਾਅਦ ਚੋਂ ਫਿਰ ਗਰਮੀ ਵੱਧ ਗਈ, ਉਸ ਹਿਸਾਬ ਨਾਲ ਫਿਰ ਥੋੜ੍ਹਾ ਜਿਹਾ ਹੈਡੇਕ ਵੀ ਹੋਣ ਲੱਗ ਗਿਆ ਸੀਗਾ। ਕੋਈ ਨਹੀਂ, ਕੱਲ੍ਹ ਫਿਰ ਟਰੈਕ ਵਰਕਆਊਟ ਲਾਵਾਂਗੇ ਇੱਕ ਦਿਨ, ਦੂਸਰਾ ਟਰੈਕ ਦੀ ਵੀ ਵੈਸੇ ਰੈਸਟ ਜ਼ਰੂਰੀ ਹੁੰਦੀ ਆ। ਚਲੋ ਮਿਲਾਂਗੇ ਕੱਲ੍ਹ ਦੀ ਵੀਡੀਓ 'ਚ।